ਦੇ ਅਨੁਸਤ ਸਤਿਸ਼ੀ ਕਾ ਜੀ ਤੁਹਾਡੇ ਸੰਮੁਖ ਤੁਹਾਡੀ ਦੂਸਰਾ ਅਸਵੀਰ ਕਰਜੋਲ ਹਾਜ਼ਰ ਹੋਏ ਹਨ ਜੀ ਕਿਤਾਬ ਹਨ ਹਨੇ ਪਾਤਸ਼ਾਹੀ ਲੈ ਕੇ ਬਹੁਤ ਹੀ ਸੋਹਣੀ ਕਤਾ ਹੈ ਇੱਕ ਕਿਤਾਬ ਸਾਨੂੰ ਸਾਡੇ ਇਤਿਹਾਸ ਨਾਲ ਜੋੜਦੀ ਹੈ ਸੋ ਕਿਰਪਾ ਕਰਕੇ ਜਿੰਨੀ ਕੋਸ਼ਿਸ਼ ਹੁੰਦੀ ਹੈ ਇਸ ਕਿਤਾਬ ਨੂੰ ਜਰੂਰ ਸੁਨਿਆ ਕਰੋ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜਰੂਰ ਜੁੜੋ ਸਭ ਤੋਂ ਵੱਧ ਅਮੀਰ ਵਿਰਸਾ ਆਪਣਾ ਹੀ ਹੈ ਸੋ ਕਿਰਪਾ ਕਰਕੇ ਜੋ ਇਤਿਹਾਸ ਨਾਲ ਜੁੜ ਜਾਵੇਗਾ ਉਹ ਗੁਰਬਾਣੀ ਨਾਲ ਵੀ ਜੁੜ ਜਾਵੇਗਾ ਜਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ ਤਾਂ ਸਾਡੇ ਦੁੱਖ ਕਲੇਸ਼ ਸਭ ਦੂਰ ਹੋ ਜਾਂਦਾ ਹੈ ਸੋ ਕੋਸ਼ਿਸ਼ ਕਰਿਆ ਕਰੋ ਜੀ ਜਿੰਨਾ ਹੋ ਸਕਦਾ ਸੁਣ ਦੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਜਰੂਰ ਕਰਨਾ ਸ਼ੁਰੂ ਕਰਦੇ ਹਾਂ ਜੀ ਕਿਤਾਬ ਹਨੇ ਹਨੇ ਪਾਤਸ਼ਾਹੀ ਇਹ ਕਥਾ ਸਰਦਾਰ ਜਗਦੀਪ ਸਿੰਘ ਦੁਆਰਾ ਲਿਖੀ ਗਈ ਹੈ ਆਪਾਂ ਤੁਹਾਨੂੰ ਇਸ ਕਿਤਾਬ ਦਾ ਅੰਕ 15 ਸੁਣਾਵਾਂਗੇ ਜੀ ਪੰਥ ਨਿੰਦਿਆ ਹਮ ਸੁਨੇ ਕਿਮ ਕਾਨ ਅੱਗੇ ਸੁਣੋ ਹੁਣ ਇੱਕ ਐਸੇ ਸੂਰਬੀਰ ਦੀ ਕਥਾ ਯੋਧਿਆਂ ਵਿੱਚੋਂ ਸਿਰਮੌਰ ਹੈ ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿਸੇ ਕਹਿੰਦਿਆਂ ਕਹਿੰਦਿਆਂ ਸ਼ਾਇਦ ਕਈ ਰਾਤਾ ਮੀਤ ਜਾਣਾ ਜਿਸਨੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆ ਕਦੇ ਵੈਰੀਆਂ ਦੀ ਤਾਕਤ ਜਾਂ ਗਿੰਤੀ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਰਾਮ ਜੰਗਾ ਚਲਾਉਣ ਵਿੱਚ ਜਿਸ ਦਾ ਕੋਈ ਸਾਨੀ ਨਹੀਂ ਸੀ। ਤੀਰ ਮਾਰ ਕੇ ਜੋ ਗੈਰੀ ਦਲਾਂ ਦੇ ਘੂੜੇ ਡੇਗ ਲੈਂਦਾ ਸੀ। ਜਿਸ ਦੇ ਵਰਸ਼ੇ 나ਗਣੀ ਤੋਂ ਦੁਸ਼ਮਣ ਦੇ ਹੱਥੀ ਪੈ ਖੰਦੀਸਨ। ਜਿਸ ਦਾ ਨਾਮ ਸੁਣਿਆ ਹੀ ਦੁਸ਼ਮਣਾਂ ਦਾ ਮੁੜਕਾ ਝਿਉਣ ਲੱਗਦਾ ਸੀ ਕੌਣ ਹੈ ਇਹ ਮਹਾਵਲੀ ਯੋਧਾ ਸੁਖਾ ਸਿੰਘ ਕੀ ਇਹ ਮ ਚਰਚਾ ਪਈ ਸੂਰਨ ਕੋ ਸਿਰ ਮੌਰ ਗਿਨਈ ਇਹ ਸੂਰਮਾ ਹੈ ਮਾੜੀ ਕੰਬੂਖਿਆਂ ਦਾ ਪ੍ਰਸਿੱਧ ਯੋਧਾ ਭਾਈ ਸੁਖਾ ਸਿੰਘ ਅੱਜ ਜੀ ਕਿਤੇ ਦਰਿਆ ਕੰਢੇ ਇਸ ਮਹਾਯੁੱਧ ਵਿੱਚ ਸਾਡੇ ਕੋਲ ਸੁਖਾ ਸਿੰਘ ਹੁੰਦਾ ਤਾਂ ਵੈਰੀ ਦਰਾਂ ਦੀ ਹਿੰਮਤ ਨਾ ਹੁੰਦੀ ਪੰਜਾਬ ਵੱਲ ਅੱਖ ਕਰਨ ਦੀ ਸ਼ਾਇਦ ਜਮਣਾ ਪਾਰ ਹੀ ਨਾ ਕਰਦੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜਥੇ ਵਿੱਚ ਸੁਖਾ ਸਿੰਘ ਵੀ ਸ਼ਾਮਲ ਹੈ ਕਿ ਅੱਜ ਸਾਡੇ ਕੋਲੇ ਇਸ ਜੰਗ ਲਈ ਉਹਨਾਂ ਜਿਹਾ ਕੋਈ ਹੋਰ ਸੂਰਮਾ ਨਹੀਂ ਆਇਦਰ ਬਾਰਾ ਸਿੰਘ ਬੋਲਿਆ ਹੈ ਤਾਂ ਸਹੀ ਜੇ ਸਮੇ ਸਿਰ ਆ ਜਾਵੇ ਕੌਣ ਕੌਣ ਹੈ ਉਹ ਯੁਦਾ ਆਪ ਹੀ ਆ ਕੇ ਦੱਸੇਗਾ ਤੁਸੀਂ ਮਨ ਚਿਤ ਲਾ ਕੇ ਸੁਖਾ ਸਿੰਘ ਦੀ ਸਾਖੀ ਸੁਣੋ ਸਿੰਘਾਂ ਦਾ ਇੱਕ ਛੋਟਾ ਜਿਹਾ ਜਥਾ ਕਿਸੇ ਖਾਸ ਮਹਿਮ ਲਈ ਤਿਆਰੀ ਕਰ ਰਿਹਾ ਸੀ ਕੁਝ ਸਿੰਘ ਤਲਖੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ ਜਥੇਦਾਰ ਸਹਿਜ ਮਤੇ ਨਾਲ ਗੱਲ ਕਰ ਰਿਹਾ ਸੀ ਦੋ ਤਿੰਨ ਸਿੰਘ ਘੋੜਿਆਂ ਤੇ ਚੜਨ ਲਈ ਤਿਆਰ ਸਨ ਕੁਝ ਉਹਨਾਂ ਨੂੰ ਰੁਕ ਰਹੇ ਸਨ ਤੇ ਕੁਝ ਸਵਾਰ ਹੋਣ ਲਈ ਪ੍ਰੇਰ ਰਹੇ ਸਨ ਅਸਲ ਵਿੱਚ ਹੋਇਆ ਇਹ ਕਿ ਅਹਿਮਦ ਸ਼ਾ ਅਬਦਾਲੀ ਲਾਹੌਰ ਜਿੱਤਨ ਮਗਰੋਂ ਆਪ ਤਾਂ ਅੱਗੇ ਦਿੱਲੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੁਝ ਚੁਣਵੇਂ ਸਿਪਾਹੀ ਦੇਖ ਰੇਖ ਲਈ ਇੱਥੇ ਛੱਡ ਗਿਆ ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨਿਕਟਵਰਤੀ ਸਨ ਕੁਝ ਤਾਂ ਉਸ ਦੇ ਚਾਚੇ ਤਾਇਿਆਂ ਦੇ ਪੁੱਤ ਭਰਾ ਹੀ ਸਨ ਅਬਦਾਲੀ ਨਾਲ ਹੀ ਇਹਨਾਂ ਦਾ ਖਾਣ ਪੀਣ ਸੀ ਸਾਰੀ ਫੌਜ ਵਿੱਚ ਇਹਨਾਂ ਦੀ ਗਿਣਤੀ ਗਿਣੇ ਚੁਨੇ ਸੂਰਬੀਰਾਂ ਵਿੱਚ ਆਉਂਦੇ ਸਨ ਸੂਬਾ ਤਾਂ ਪੁਸਤਿਆ ਵੀ ਨਹੀਂ ਗਿਲਜਿਆਂ ਦੀ ਫੌਜ ਅੱਗੇ ਇਹ ਆਵਾਜ਼ਾਂ ਲਹਾਰ ਵਿੱਚ ਆਮ ਸੁਣਾਈ ਦਿੰਦੀਆਂ ਸਨ ਤੇ ਅਫਗਾਨੀ ਸਪਾਹੀਆਂ ਵਿੱਚ ਤਾਕਤ ਦਾ ਅਹੰਕਾਰ ਹੋਰ ਵੱਧ ਜਾਂਦਾ ਸੀ ਪਤਾ ਤਾਂ ਉਦੋਂ ਲੱਗੂ ਜਿੱਦੇ ਮੱਥਾ ਸਿੰਘਾਂ ਨਾਲ ਲੱਗਿਆ ਤੀਰ ਵਾਂਗ ਇਹ ਬੋਲ ਦੁਰਾਨਿਆਂ ਦੇ ਕੰਨਾਂ ਵਿੱਚ ਬਚਿਆ ਇਹ ਸੁਣਨ ਦੇ ਤਾਂ ਉਹ ਆਦੀ ਹੀ ਨਹੀਂ ਸਨ ਕੋਈ ਸਾਡੀ ਟੱਕਰ ਦਾ ਵੀ ਹੈ ਉਹ ਸੋਚਣ ਲੱਗੇ ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਉਹ ਖੁਸ਼ ਹੁੰਦਾ ਹੋਇਆ ਬੁੱਲਿਆ ਅੱਲਾਹ ਹਾ ਤਾਲਾ ਦਾ ਲੱਖ ਲੱਖ ਸ਼ੁਕਰ ਹੈ ਉਸ ਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਦੇ ਹਾਨ ਦਾ ਕੋਈ ਦੁਸ਼ਮਣ ਵੀ ਧਰਤੀ ਤੇ ਭੇਜਿਆ ਜਾਓ ਪਤਾ ਕਰੋ ਕਿੱਥੇ ਮਿਲਣਗੇ ਇਹ ਸਿੰਘ ਉਸ ਨੇ ਸਪਾਈਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ ਅਫਗਾਨਾਂ ਨੂੰ ਆਪਣੀ ਤਾਕਤ ਤੇ ਮਾਣ ਸੀ ਸੋ ਉਹ ਲਾਹੌਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨਾਂ ਵੱਡੇ ਵੱਡੇ ਜਰਵਾਣੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਛਾਂ ਛਡੀਆਂ ਸਨ ਸਾਨੂੰ ਤਾਂ ਬਸ ਬਹਾਦਰ ਸਿੰਘਾਂ ਦੀ ਝਲਕ ਦੀ ਲੋਚਾ ਹੈ ਜਿੱਥੇ ਵੀ ਸਿੰਘਾਂ ਦੀ ਦਸ ਪੈਂਦੀ ਉੱਥੇ ਜਾ ਉਹ ਕਹਿੰਦੀ ਕਈ ਦਿਨਾਂ ਦੀ ਪਾਲ ਮਗਰੋਂ ਹਲਕਾਰੇ ਨੇ ਸਿੰਘਾਂ ਦੀ ਠਾਹਰ ਦੀ ਦਸ ਪਾਈ ਬੁੱਢਾ ਕੋਟ ਜਿੱਥੋਂ ਸਤਲੁਜ ਲੰਘਦਾ ਹੈ ਸਿੰਘ ਦਰਿਆ ਕਿਨਾਰੇ ਰਹਿੰਦੇ ਹਨ ਕੁਝ ਦੂਖ ਕੁਝ ਦੂਖ ਸੌ ਦੁਰਾਨੀ 400 ਘੋੜਿਆਂ ਤੇ ਸਵਾਰ ਹੋ ਕੇ ਇਧਰ ਆਣ ਟੁਕੇ ਹਾਂ ਸਿਪਾਹੀ 200 ਤੇ ਘੋੜੇ 400 ਦੁਰਾਨੀ ਸਿਪਾਹੀ ਇੰਨੇ ਜਰਵਾਨੇ ਸਨ ਕਿ ਕੋਈ ਘੋੜਾ ਉਹਨਾਂ ਨੂੰ 10-15 ਕੋਹਤ ਵੱਧ ਭੰਡਾ ਤੈ ਨਹੀਂ ਕਰਵਾ ਸਕਦਾ ਸੀ ਸੋ ਇੱਕ ਘੋੜੇ ਨੂੰ ਸਾਹ ਦੇਵਾਉਣ ਲਈ ਹਰ ਦੁਰਾਨੀ ਨਾਲ ਇੱਕ ਵੱਧ ਘੋੜਾ ਰੱਖਦਾ ਸੀ ਇਕਤਾ ਅਫਗਾਨ ਸਪਾਹੀ ਸਰੀਰਾਂ ਦੇ ਇੰਨੇ ਤਕੜੇ ਤੇ ਉਤੋਂ ਹਰ ਇੱਕ ਦੇ ਸਰੀਰ ਲੋਹੇ ਨਾਲ ਮढ़े ਹੋਇ। ਸਿਰਾਂ ਤੇ ਫੁਲਾਦੀ ਟੂਬ, ਸੰਜੂਆਂ ਨਾਲ ਕੱਜੀਆਂ ਦੈਂਤਾਂ ਜਹੀਆਂ ਦੇਹਾਂ। ਇਥੋਂ ਤੱਕ ਕੇ ਉਹਨਾਂ ਦੀਆਂ ਸੁਥਨਾ ਵੀ ਲੋਹੇ ਦੀਆਂ ਸਨ। ਪੈਰਾਂ ਵਿੱਚ ਫੁਲਾਦ ਦੀਆਂ ਬਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫੁਲਾਦੀ। ਸੰਜੂਸ ਨੇ ਉਹਨਾਂ ਦੇ ਅਸਤਰਾ ਬਸਤਰਾ ਦਾ ਭਾਰ ਲਗਭਗ ਦੂੜਮਣ ਹੋਏਗਾ ਫਿਰ ਘੋੜਿਆਂ ਨੇ ਬਰਗਸਤਾਨ ਪੈਨੇ ਹੋਈ ਸਿਰਾਂ ਤੋਂ ਪੈਰਾਂ ਤੀ ਲੋਹਾ ਹੀ ਲੋਹਾ ਤਾਕਤ ਤੇ ਹੌਸਲੇ ਤੇ ਦੁਰਾਨੀ ਸਿੰਘਾਂ ਨੂੰ ਲੱਭਦੇ ਲੱਭਦੇ ਠਾਹਰ ਦੇ ਬਿਲਕੁਲ ਨਜ਼ਦੀਕ ਆ ਗਏ ਸਿੰਘਾਂ ਨੂੰ ਪਤਾ ਲੱਗਿਆ ਤਾਂ ਉਹ ਇੱਕ ਕਦਮ ਸੰਭਲੇ ਤੇ ਦਰਿਆ ਪਾਰ ਕਰਕੇ ਫਿਰ ਉਸ ਪਰਬਲ ਨਿੱਕਲ ਗਏ ਦੁਰਾਨੀ ਦਾ ਹੰਕਾਰ ਸਰਦਮੇ ਅਸਮਾਨ ਤੇ ਜਾ ਪਹੁੰਚਾ ਅਫਗਾਨ ਸੈਨਾਪਤੀ ਭੱਜੇ ਜਾਂਦੇ ਸਿੰਘਾਂ ਨੂੰ ਬੰਗਾਰ ਦਾ ਹੋਇਆ ਬੋਲਿਆ ਅਸੀਂ ਤਾਂ ਤੁਹਾਡੀ ਬਹਾਦਰੀ ਦੇ ਕਿਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ ਸੁਣਿਆ ਸੀ ਕਿ ਕੱਲਾ ਕੱਲਾ ਸਿੰਘ ਸ਼ੇਰ ਹੈ ਸੁਝੇ ਸ਼ੀਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਅਸਲੀ ਤਾਕਤ ਪਰਖਾਂਗੇ ਪਰ ਤੁਸੀਂ ਤਾਂ ਸਹੇ ਆ ਤੇ ਗਿੱਦੜਾਂ ਤੋਂ ਵੀ ਮਾਰੇ ਨਿਕਲੇ ਜੇ ਇਸ ਤਰ੍ਹਾਂ ਤੂੰ ਸਹੀ ਹੱਡੀਆਂ ਨੂੰ ਥੁੱਕ ਲਾ ਕੇ ਭੱਜੇ ਹੋ ਇਸ ਤਰ੍ਹਾਂ ਤਾਂ ਕਾਇਰ ਤੋਂ ਕਾਇਰ ਵੀ ਨਹੀਂ ਭੱਜਦਾ ਬਾ ਹੋਏ ਬਹਾਦਰੂ ਐਵੇਂ ਪੈਂਡਾ ਹੀ ਕਰਵਾਇਆ ਸਾਨੂੰ ਸਾਨੂੰ ਤੁਹਾਡਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹਨੂੰ ਵਾਟਾਗਰੀ ਕਰਨੀ ਸੀ ਦਰਵਾਨੀਆਂ ਦੇ ਇਹ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਸ਼ੁਰੂ ਵਾਂਗ ਖੁੱਪ ਗਏ ਉਨ੍ਹਾਂ ਦੇ ਘੋੜਿਆਂ ਨੇ ਅੱਗੇ ਜਾਣੋਂ ਨਾ ਕਰ ਦਿੱਤੀ। ਮਿਆਨਾ ਵਿੱਚੋਂ ਗਰਜਮਿਆ ਆਵਾਜ਼ਾਂ ਆਉਣ ਲੱਗੀਆਂ। ਪਰ ਇਹ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਕਿ ਉਹ ਜਾਣਦਾ ਹੈ ਕਿ ਕਦੋਂ ਨਹੀਂ ਲੜਨਾ। ਤੁਸੀਂ ਤਾਂ ਸਾਡੇ ਘੋੜਿਆਂ ਦੇ ਪੌੜਾਂ ਨਾਲ ਉੱਡਦੀ ਗਰਦ ਦੇਖ ਕੇ ਹੀ ਖਾਫ ਖਾ ਗਏ। ਤੁਸੀਂ ਕਿੱਧਰ ਦੇ ਸੂਰਮੇ ਹੋ? ਸਵਾਦ ਵਾਲੀ ਗੱਲ ਤਾਂ ਇਹ ਸੀਗੇ ਤੁਸੀਂ ਲੜ ਕੇ ਮਰਨਾ ਕਬੂਲ ਕਰਦੇ ਪਰ ਆਪਣੇ ਸਿੰਘ ਨਾਮ ਨੂੰ ਬੱਟਾ ਨਾ ਲੱਗਣ ਦਿੰਦੇ ਨਾਮ ਬਦਲੋ ਕਾਇਰੋ ਆਪਣੇ ਜੇ ਫਿਰ ਜੂਝ ਕੇ ਨਾਮ ਕਮਾਓ ਜੇ ਸਾਰੀ ਫੌਜ ਨਾਲ ਨਹੀਂ ਲੜ ਸਕਦੇ ਤਾਂ ਆਪਣੇ ਦੋ ਲੜਾਕੇ ਭੇਜੋ ਤੇ ਇਧਰੋਂ ਸਾਡਾ ਕੱਲਾ ਸਿਪਾਹੀ ਆਏਗਾ ਇਹਨੇ ਵੀ ਠੀਕ ਫੈਸਲਾ ਹੋ ਜਾਵੇਗਾ ਜੇ ਤੁਹਾਡੇ ਦੋ ਸਾਡੇ ਇਕੱਲੇ ਨੂੰ ਮਾਰ ਗਏ ਤਾਂ ਮੈਦਾਨ ਤੁਹਾਡਾ ਵਿੱਛੂ ਦੇ ਡੰਗ ਵਰਗਾ ਇੱਕ ਹੋਰ ਬੂਲ ਦੁਰਾਨੀਆਂ ਨੇ ਛੱਡਿਆ ਖਾਲਸਾ ਜੀ ਦੁਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਵੇਗਾ ਜਥੇਦਾਰ ਬਾਬਾ ਸ਼ਾਮ ਸਿੰਘ ਬੁਲੇ ਅਸੀਂ ਪੰਜ ਸਿੰਘ ਭੇਜਦੇ ਹਾਂ ਤੇ ਤੁਸੀਂ 10 ਸਿਪਾਹੀ ਭੇਜੋ ਮੁਕਾਬਲਾ ਬਰਾਬਰ ਦਾ ਫੇਰ ਹੋਵੇਗਾ ਸਾਡੇ ਕੋਲ ਢਾਲਾਂ ਕਿਰਪਾਨਾਂ ਤੇ ਰਾਮ ਜੰਗੇ ਹੋਣਗੇ ਜੇ ਤੁਸੀਂ ਵੀ ਬਰਾਬਰ ਦੇ ਸ਼ਸਤਰ ਲੈ ਕੇ ਆਇਓ ਜਥੇਦਾਰ ਦੀ ਆਵਾਜ਼ ਵਿੱਚ ਗਰਜ ਸੁਣਾਈ ਦਿੱਤੀ ਆ ਬਣੀ ਨਾ ਗੱਲ ਬਾਹਲੇ ਜੋੜ ਘਟਾਵਾਂ ਵਿੱਚ ਨਹੀਂ ਪੈਂਦੀ ਇਕੱਲੇ ਨੂੰ ਇਕੱਲਾ ਹੀ ਸਹੀ ਪਰ ਅਸੀਂ ਬੰਦੂਕਾਂ ਨਾਲ ਨਹੀਂ ਲੜਦੇ ਤਾਕਤ ਦੀ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ ਤੁਸੀਂ ਵੀ ਬਿਨਾ ਬੰਦੂਕਾਂ ਤੋਂ ਆਓ ਇਹ ਕਹਿੰਦੇ ਆ ਅਫਗਾਨੀ ਸੈਨਾਪਤੀ ਨੇ ਆਪਣੇ ਸਭ ਤੋਂ ਬਹਾਦਰ ਲੜਾਕੇ ਨੂੰ ਇਸ਼ਾਰਾ ਕੀਤਾ ਅਫਗਾਨਾ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ ਉਹਨਾਂ ਨੂੰ ਪਤਾ ਸੀ ਕਿ ਬਾਰੂਦ ਦੀਆਂ ਗੋਲੀਆਂ ਅੱਗੇ ਉਹਨਾਂ ਦੀ ਤਾਕਤ ਧਰੀ ਧਰਾਈ ਰਹਿ ਜਾਵੇਗੀ ਇਸ ਲਈ ਉਹ ਤਲਵਾਰਾਂ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ ਪਰ ਇਦਰੋਂ ਸਿੰਘਾਂ ਨੂੰ ਆਪਣੇ ਰਾਮ ਚੰਗਿਆਂ ਤੇ ਮਾਣ ਸੀ ਲੜਾਈ ਦਾ ਅਸੂਲ ਵੀ ਇਹੋ ਹੈ ਕਿ ਆਪਣੇ ਸਭ ਤੋਂ ਭਰੋਸੇਮੰਦ ਸ਼ਸਤਰਾਂ ਨਾਲ ਲੜੀ ਜਾਵੇ। ਦੂਜੇ ਪੱਖ ਇਹ ਵੀ ਸੀ ਕਿ ਸਿੰਘਾਂ ਦੀਆਂ ਕਰਪਾਨਾਂ ਵੀ ਅਫਗਾਨਾਂ ਦੇ ਮੇਲ ਦੀਆਂ ਨਹੀਂ ਸਨ ਤੇ ਨਾ ਹੀ ਉਹਨਾਂ ਕੋਲ ਸਰੀਰ ਠਕਣ ਲਈ ਸੰਜੂਆਂ ਆਸਨ। ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦੁਰਾਨੀਆਂ ਦੁਰਾਨੀਆਂ ਦੀਆਂ ਸੰਜੂਆਂ ਪਾੜ ਕੇ ਵੀ ਨਿਕਲ ਜਾਵੇਗੀ। ਸੋ ਇੱਕ ਪੂਰੀ ਰਾਤ ਇਸ ਬਹਿਸ ਵਿੱਚ ਲੰਘ ਗਈ। ਸਵੇਰ ਹੁੰਦੇ ਸਾਰ ਗਿਲਜਿਆਂ ਦਾ ਚੋਟੀ ਦਾ ਇੱਕ ਬਹਾਦਰ ਸ਼ਸਤਰਾਂ ਨਾਲ ਸਜਿਆ ਧਜਾ ਮੈਦਾਨ ਵਿੱਚ ਖੜਾ ਸੀ। ਤਲਵਾਰਾਂ ਖੁੰਡੀਆਂ ਕਰ ਦੇਣ ਵਾਲੀ ਸੰਜੋ ਉਹ ਸੁਨੇਤਾਂ ਤੇ ਸਜਾਈ ਹੋਈ ਸੀ। ਆਪਣੀ ਤਲਵਾਰ ਹਵਾ ਵਿੱਚ ਲਹਿਰਾਉਂਦਾ ਹੋਇਆ ਸੱਤ ਲੂਜਪਾਰ ਜਿੱਤੇ ਦੇ ਇੱਕ ਢੇਰ ਦੇਖ ਲੋਤਾ ਸਿੰਘਾਂ ਨੂੰ ਬੰਗਾਰ ਰਿਹਾ ਸੀ। ਸ਼ੇਰਸ ਦਬਾਉਂਦੇ ਹੋ ਤਾਂ ਸ਼ੇਰਾਂ ਵਾਲੀ ਜੋਰਤ ਵੀ ਦਿਖਾਓ ਨਹੀਂ ਤਾਂ ਨਾਵਾ ਨਾਲ ਗਿੱਦੜ ਲਿਖਣਾ ਸ਼ੁਰੂ ਕਰੋ ਜਾਂ ਤਾਂ ਅਵੰਗਾਰ ਕਬੂਲੋ ਤੇ ਤਲਵਾਰ ਟਕਾਰ ਲੈ ਕੇ ਆਓ ਤੇ ਨਹੀਂ ਤਾਂ ਲਿਖ ਕੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਦੁਰਾਨੀਆਂ ਨਾਲ ਤੇ ਹਾਰ ਕਬੂਲ ਕਰੋ ਬੋਲਦਾ ਹੋਇਆ ਉਹ ਕੁਝ ਚਿਰ ਮਗਰੋਂ ਨਵਾਰ ਦਾ ਮੁਠਾ ਢਾਲ ਤੇ ਮਾਰਦਾ ਸੀ ਤੇ ਬੜੀ ਭਿਆਨਕ ਜਹੀ ਆਵਾਜ਼ ਕਰਦਾ ਸੀ ਸਵਾਲੀਆਂ ਨਜ਼ਰਾਂ ਨਾਲ ਸਿੰਘ ਇੱਕ ਦੂਜੇ ਵੱਲ ਤੱਕ ਰਹੇ ਸਨ ਜਥੇਦਾਰ ਨੂੰ ਦਹਾੜ ਰਿਹਾ ਦਰਾਨੀ ਸਾਫ-ਸਾਫ ਨਜ਼ਰ ਆ ਰਹੀ ਸੀ ਜੇ ਫੈਸਲਾ ਉਸ ਇਕੱਲੇ ਨੇ ਕਰਨਾ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦੇ ਸਿਰ ਵਰਸ਼ਾ ਤੇ ਟੰਗ ਚੁੱਕਾ ਹੁੰਦਾ ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾਲ ਹੋਣੀ ਸੀ ਜੋ ਬੇਲਾ ਨਾ ਵਿਚਾਰੇ ਉਹਨੂੰ ਸਿਆਣਾ ਨਹੀਂ ਕਹਿੰਦੇ ਇਹ ਬੇਲਾ ਫਾਲਤੂ ਬਹਾਦਰੀਆਂ ਦਿਖਾਉਂਦਾ ਨਹੀਂ ਆਪਣੀ ਹੋਂਦ ਬਚਾਉਂਦਾ ਹੈ ਸਿੰਘਾਂ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ ਪੱਤਗਵਾ ਕੇ ਜੇ ਅਸੀਂ ਹੋਂਦ ਬਚਾਈ ਤਾਂ ਲੱਖ ਦੀ ਲਾਹਣ ਤੇ ਅਸੀਂ ਹੋਂਦ ਦੇ ਇੱਕ ਮੋਛ ਫਟ ਗੱਭਰੂ ਬੋਲਿਆ ਉਸਨੇ ਕੋੜਾ ਪਰਛਾਨ ਮੂੜਿਆ ਇਹ ਚੜਤ ਸਿੰਘ ਸੀ ਉਸਨੇ ਆਪਣੀ ਧੂਕ ਮੋਢਿਆਂ ਲਾ ਕੇ ਹੀਠਾਂ ਰੱਖ ਦਿੱਤੀ ਤੇ ਖੰਡਾ ਮਿਆਂ ਨੂੰ ਧੂਕੇ ਬਾਹਰ ਕੱਢ ਲਿਆ ਉਸ ਇਹ ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਿਤ ਹੋਣ ਵਾਲੀ ਸਿੱਖ ਰਾਜ ਦੀ ਕਾਇਮੀ ਦਾ ਸੰਕੇਤ ਸੀ ਗਿਲਜਿਆਂ ਦੇ ਕਦ ਦੇਖੋ ਤੇ ਫਿਰ ਆਪਣੀ ਉਮਰ ਵੱਲ ਧਿਆਨ ਮਾਰੋ ਇੱਕ ਹੋਰ ਟਾਹੂ ਜਿਹਾ ਬੂਲ ਪਤਾ ਨਹੀਂ ਕਿੱਧਰੋਂ ਆਇਆ ਹਾਥੀ ਨਾਲੋਂ ਵੀ ਵੱਡਾ ਕੱਦ ਹੈ ਗਿਲਜਿਆਂ ਦਾ ਕਿ ਆਪਣੀ 나ਗਣੀ ਤੇ ਭਰੋਸਾ ਨਹੀਂ ਰਿਹਾ ਖਾਲਸੇ ਨੂੰ ਛੋਟੇ ਪਚੰਗੀ ਦੇ ਕੋਲ ਘੋੜਾ ਲਜਾਂਦਾ ਹੋਇਆ ਇੱਕ ਸਿੰਘ ਗਰਜਿਆ ਇਹ ਸੁਖਾ ਸਿੰਘ ਸੀ ਮੱッセ ਰੰਗੜ ਜਿਹਾ ਕਈ ਹੰਕਾਰੇ ਹੋਏ ਮੁਗਲਾਂ ਦੇ ਸਿਰ ਲਾਉਣ ਵਾਲਾ ਸੁਗੁਰਮਾ ਸੁਖਾ ਸਿੰਘ ਹੈ ਕੋਈ ਜਿਹੜਾ ਮਾਂ ਦੇ ਚੁੰਘੇ ਦੁੱਧ ਦੀ ਲਾਜ ਰੱਖ ਦਿਖਾਵੇ ਕਿ ਸਾ ਆਪਣੇ ਮਾਪਿਆਂ ਨੂੰ ਸ਼ਰਮਸ਼ਾਰ ਕਰਨ ਵਾਲੇ ਹੀ ਹੋ ਦੁਰਾਨੀਆਂ ਵਾਲੇ ਪਾਸਿਓ ਇੱਕ ਹੋਰ ਸ਼ਬਦ ਬਾਣ ਛੂਕਦਾ ਆਇਆ ਖਾਲਸੇ ਨੂੰ ਹਜੇ ਤੇਰੀ ਲੋੜ ਹੈ ਪਚੰਗੀਆ ਤੂੰ ਵੱਡੀਆਂ ਮੁਹਮਸਰ ਕਰਨੀਆਂ ਨੇ ਸੁਖਾ ਸਿੰਘ ਵੀ ਸੋਚ ਰਿਹਾ ਸੀ ਕਿ ਬਾਲ ਚੜ ਸਿੰਘ ਹੰਕਾਰੇ ਹੋਏ ਪਠਾਨ ਨਾਲ ਟੱਕਰ ਨਹੀਂ ਲੈ ਸਕੇਗਾ ਉਸ ਵਿੱਚ ਰੋਹ ਤੇ ਜੋਸ਼ ਜ਼ਰੂਰ ਸੀ ਪਰ ਫੁਲਾਦੀ ਸੰਜੂਰ ਨੂੰ ਪਾੜਨ ਲਈ ਸਰੀਰਕ ਬਲ ਦੀ ਵੀ ਲੋੜ ਸੀ ਵੱਡੀਆਂ ਮੁਹਿੰਮਾਂ ਦੀਆਂ ਤਿਆਰੀਆਂ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀਆਂ ਯੋਧਿਆਂ ਨੂੰ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ ਇੰਜ ਹੀ ਜੰਗ ਦੇ ਜਾਨੂ ਹੋਈਦਾ ਹੈ ਚੜ੍ਹ ਸਿੰਘ ਬੋਲਿਆ ਹਾਂ ਪੁਰਤਗਲ ਜੇ ਵੱਲ ਦੇਖ ਪੰਜ ਸੱਤ ਮਾਣਾ ਲੋਹੇ ਨਾਲ ਲੱਧਿਆ ਹੋਇਆ ਹੈ ਲੜਾਈ ਵੱਡੀ ਹੋਵੇ ਭਾਵੇਂ ਛੋਟੀ ਪੂਰੀ ਤਿਆਰੀ ਨਾਲ ਜਾਈਦਾ ਹੈ ਪਰ ਪੰਥ ਲਈ ਬੁੱਲੇ ਜਾ ਰਹੇ ਖੂਟੇ ਬਚਨ ਮੇਰੇ ਤੋਂ ਹੋਰ ਸਹਾਰ ਨਹੀਂ ਹੋਣੇ ਖਾਲਸਾ ਜੀ ਪੰਥ ਦੀ ਨਿੰਦਿਆ ਕੰਨੀ ਕਿਵੇਂ ਸੁਣ ਲਵਾਂ ਸੋ ਜਾਨ ਬਿੰਦ ਨੂੰ ਜਾਂਦੀ ਹੈ ਹੁਣੇ ਜਾਵੇ ਪਰ ਬੇਅਦਵੀ ਭਰੇ ਬੋਲ ਹੋਰ ਸੁਣ ਨਹੀਂ ਹੁੰਦੇ ਨਾਲੇ ਮਰਨਾ ਮਾਰਨਾ ਤਾਂ ਸਤਿਗੁਰਾਂ ਦੇ ਹੱਥ ਹੈ ਮੇਰੀ ਕਿਰਤ ਤਾਂ ਯੂਜਣਾ ਹੈ ਜਿਸ ਦਾ ਕਾਲ ਆ ਗਿਆ ਉਹ ਪ੍ਰਾਨ ਤਿਆਗ ਜਾਵੇਗਾ ਅੜਤ ਸਿੰਘ ਦੀ ਦ੍ਰਿੜਤਾ ਦੇਖ ਕੇ ਸੁਖਾ ਸਿੰਘ ਨੂੰ ਅਤਿਅੰਤ ਖੁਸ਼ੀ ਹੋ ਰਹੀ ਸੀ ਜੜਤ ਸਿੰਘ ਨੇ ਬੋਲਣਾ ਜਾਰੀ ਰੱਖਿਆ ਜਿਵੇਂ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਕੁਝ ਪਲਾਂ ਦਾ ਸਿਮਰਨ ਸੈਂਕੜੇ ਪਾਪ ਕੱਟ ਦਿੰਦਾ ਹੈ ਸਿਨ ਮਾਤਰ ਵਾਹਿਗੁਰੂ ਨਾਮ ਵੀ ਜਨਮਾਂ ਦੀ ਮੈਲ ਲਾ ਸੁਟਦਾ ਹੈ ਉਸੇ ਤਰ੍ਹਾਂ ਥੋੜੇ ਬਾਲਤੇ ਵੱਡੇ ਨਿਸ਼ਚੇ ਨਾਲ ਕਿਸੇ ਵੀ ਬੈਰੀ ਨਾਲ ਲੜਿਆ ਜਾ ਸਕਦਾ ਹੈ ਤਨ ਹੈ ਤੂੰ ਪਚੰਗਿਆ ਤਨ ਨਤਾ ਦੇ ਜੋ ਗਹਣਾ ਤੈਨੂੰ ਜੰਮਣ ਵਾਲੇ ਤਨ ਕਲਗੀਧਰ ਪਿਤਾ ਜੀ ਮਹਾਰਾਜ ਦਾ ਪੰਥ ਮੈਨੂੰ ਪਤਾ ਹੈ ਕਿ ਐਸੇ ਸਿੱਧਕ ਅੱਗੇ ਵੱਡੀਆਂ ਵੱਡੀਆਂ ਫੌਜਾਂ ਨਹੀਂ ਟਿਕ ਸਕਦੀਆਂ ਪਰ ਜੇ ਤੇਰੀ ਆਗਿਆ ਹੋਵੇ ਤਾਂ ਇਸ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ ਸੁਖਾ ਸਿੰਘ ਦੇ ਇਹਨਾਂ ਬੋਲਾਂ ਤੇ ਚਰਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਉੱਪਰ ਇਹ ਜਿਹੜਾ ਬੋਰਡ ਹੈ ਉੱਥੇ ਇੱਕ ਸੰਜੋਤ ਤੇ ਫੁਲਾਦੀ ਦਸਤਾਨੇ ਪਏ ਹਨ ਜੇ ਤੂੰ ਭੱਜ ਕੇ ਚੱਕ ਲਿਆਵੇਂ ਤਾਂ ਮੈਂ ਬੰਗਾਰ ਦਾ ਜਵਾਬ ਦੇਣ ਲਈ ਚੜ੍ਹਾਈ ਕਰਾਂ ਪਰ ਸੰਜੋਤ ਤੁਹਾਡੇ ਕੋਲ ਕਿੱਥੋਂ ਆਈ ਕੁਝ ਦਿਨ ਪਹਿਲਾਂ ਐਸੇ ਹੀ ਇੱਕ ਗਿਲਜੇ ਨਾਲ ਟੱਕਰ ਹੋ ਗਈ ਸੀ ਇਹ ਸੰਜੋ ਉਸੇ ਦੀ ਹੈ ਸੁੱਖਾ ਸਿੰਘ ਮਸਕਰਾਉਂਦਿਆਂ ਬੋਲਿਆ ਜੜਤ ਸਿੰਘ ਨੇ ਸੰਜੋਤ ਪਾਉਣ ਵਿੱਚ ਸੁੱਖਾ ਸਿੰਘ ਨੇ ਮਦਦ ਕੀਤੀ ਟਣੀਆਂ ਕੱਸੀਆਂ ਤੇ ਜੰਗੀ ਕਮਰ ਕਸਾ ਲਵਾਇਆ Rajasthan ਦੇ ਸ੍ਰੋਹੀ ਨਗਰ ਦੀ ਬਣੀ ਹੋਈ ਸ੍ਰੋਹੀ ਹੱਥਾਂ ਵਿੱਚ ਫੜ ਕੇ ਸੁਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਸ਼ਹਾਉਂਦਿਆਂ ਨਮਸਕਾਰ ਕੀਤੀ ਢਾਲ ਗਾਤਰੇ ਪਾਈ ਪੰਜਾ ਸਿੰਘਾਂ ਨੂੰ ਫਤਿਹ ਦੀ ਅਰਦਾਸ ਅਰੰਭੀ ਫਗਤੀ ਨੂੰ ਸਹਾਇ ਹੋਣ ਲਈ ਬੇਨਤੀ ਕੀਤੀ ਘੋੜੇ ਨੂੰ ਨਮਸਕਾਰ ਕਰਕੇ ਸੁਖਾ ਸਿੰਘ ਘੋੜੀ ਤੇ ਸਵਾਰ ਹੋਇਆ ਇਹ ਹੀ ਸਿੰਘਾਂ ਦੀ ਰੀਤ ਹੈ ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ ਸਿੰਘਾਂ ਨੇ ਜੈਕਾਰੇ ਗਜਾਈ ਇੱਕ ਐਸੀ ਚੜ੍ਹਦੀ ਕਲਾ ਜਥੇ ਵਿੱਚ ਰਮਾ ਹੋ ਗਈ ਜਿਵੇਂ ਮੈਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ ਵਾਰਸ਼ੀਪ ਘੋਤੀ ਹੀ ਕੀ ਸ਼ੁਰੂ ਕਰ ਤੋ ਚੰਗੀ ਆ ਜੇ ਮੈਂ ਸਮਾਪਤੀ ਤੋਂ ਪਿੱਛੇ ਪਰਦਿਆਂ ਤਾਂ ਹਾਰਿਆ ਹੀ ਜਾਣੇ ਘੋੜਾ ਤੁਰਨ ਲੱਗਿਆ ਸੁਖਾ ਸਿੰਘ ਚੜ੍ਹਤ ਸਿੰਘ ਵੱਲ ਤੱਕਦਿਆਂ ਬੋਲਿਆ ਉੜਾ ਸ਼ਾਇਦ ਸੁਖਾ ਸਿੰਘ ਤੋਂ ਵੀ ਕਾਲਾ ਸੀ ਅੱਧਾ ਦਰਿਆ ਟੱਪ ਕੇ ਰੁਕਿਆ ਰੇਤੇ ਦੇ ਇੱਕ ਛੋਟੇ ਜਿਹੇ ਢੇਰ ਉਤੇ ਸੁਖਾ ਸਿੰਘ ਚੜ੍ਹਤ ਸਿੰਘ ਨੂੰ ਕਹਿ ਕੇ ਗਿਆ ਸੀ ਕਿ ਕਿਸੇ ਨੂੰ ਵੀ ਮੇਰੇ ਪਿੱਛੇ ਨਹੀਂ ਆਉਂਦਣਾ ਇਹ ਜੰਗ ਸਵਾ ਲੱਖ ਕਾਲਚੇ ਦੀ ਹੀ ਹੈ ਸੋ ਉਹ ਹੀ ਸਰ ਕਰੇਗਾ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦਾ ਅੰਕ 15 ਤੁਹਾਨੂੰ ਬਹੁਤ ਸੋਨਾ ਲੱਗਾ ਹੋਵੇਗਾ ਕੱਲ ਆਪਾਂ ਇਸ ਨੂੰ ਕੰਟੀਨਿਊ ਕਰਾਂਗੇ ਜੀ ਅੰਕ 16 ਲੈ ਕੇ ਸੋ ਸੱਸੀ ਅਕਾਲ ਜੀ